ਤੇ ਗੁਰੂ ਨਾਨਕ ਦੇਵ ਨੇ ਉਠਾਇਆ, ਜਿਹੜੇ ਜਿਹੜੇ ਉੱਠ ਕੇ ਉਹ ਮੰਨ ਗਏ। ਤੇ ਤੁਸੀਂ ਦੇਖੋ, ਇੱਕ ਇਕੱਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੀ, 30 ਸਾਲ ਇਲਾਕੇ ਆਪਦੇ 'ਚ ਪ੍ਰਚਾਰ ਕੀਤਾ, 15 ਸਾਲ ਉਦਾਸੀਆਂ ਕੀਤੀਆਂ, 45 46 ਸਾਲ ਦੀ ਉਮਰ ਦੇ ਵਿੱਚ ਪ੍ਰਚਾਰ ਕਰਕੇ ਕਰਤਾਰਪੁਰ ਸਾਹਿਬ ਚਲੇ ਗਏ। ਹਜ਼ਾਰਾਂ ਬੰਦਿਆਂ ਨੂੰ ਮਨਾਤਾ ਉਹਨਾਂ ਨੇ, ਇਕੱਲਿਆਂ ਨੇ। ਤੇ ਤੁਸੀਂ ਵੀ ਸਿਆਣੇ ਹੋ, ਦੁਨੀਆ ਦੇ ਵਿੱਚ ਇੰਨੀ ਸਿਆਣਪ ਏ, ਉਹ ਇਕੱਲੀ ਇੰਨੀ ਗੱਲ ਨਾਲ ਨਹੀਂ ਮੰਨਦੀ ਵੀ ਭਾਈ ਖੇਤੀ ਕਰਿਆ ਕਰੋ, ਦਸਾਂ ਨੌਆਂ ਦੀ ਕਿਰਤ ਕਰਿਆ ਕਰੋ, ਤੁਸੀਂ ਠੱਗੀਆਂ ਕਿਉਂ ਮਾਰਦੇ ਹੋ? ਜੀਵ ਤਾਂ ਆਪਦੇ ਮਾਂ-ਬਾਪ ਦੀ ਨਹੀਂ ਗੱਲ ਮੰਨਦੇ, ਮਹਾਰਾਜ ਦੀ ਕਿਹਨੇ ਮੰਨਣੀ ਸੀ? ਪ੍ਰੈਕਟੀਕਲ ਕਰਕੇ ਪ੍ਰਤੱਖ ਦਿਖਾਇਆ, ਮੈਂ ਪੇਖਿਓ ਰੀ ਉੱਚਾ ਮੋਹਣ ਸਭ ਤੋਂ ਉੱਚਾ, ਜਿਹੜਾ ਸਭ ਤੋਂ ਉੱਚਾ ਵੇਖਿਆ ਅੱਖਾਂ ਨਾਲ। ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਏ, ਗੁਰੂ ਨਾਨਕ ਦੇਵ ਨੇ ਦਿਖਾਇਆ। ਤੇ ਉਹ ਕਹਿੰਦੇ ਗੁਰੂ ਵੀ ਉਹ ਕਰਿਆ ਜੇ ਸੋ ਗੁਰ ਕਰੋ ਜੋ ਸੱਚ ਦ੍ਰਿੜਾਏ, ਅਕਥ ਕਥਾਏ ਸ਼ਬਦ ਮਿਲਾਏ। ਨਾਦ ਨਾਲ ਜੋੜਿਆ। ਜਿਵੇਂ ਜਿਵੇਂ ਗੁਰਮੁਖ ਪ੍ਰੈਕਟੀਕਲ ਕਰਦੇ ਗਏ, ਉਹ ਮਹਾਰਾਜ ਦੀ ਮੰਨਦੇ ਗਏ। ਹਿੰਦੂ ਕੀ, ਮੁਸਲਮਾਨ ਕੀ, ਰਸ਼ੀਆ ਵਾਲੇ ਕੀ, ਚਾਈਨਾ ਵਾਲੇ ਕੀ, ਫਿਲੀਪੀਨਸ ਵਾਲੇ ਕੀ, ਅਰਬ ਵਾਲੇ ਕੀ, ਸਾਰੇ ਹੀ ਉਹਨਾਂ ਦੇ ਦੀਵਾਨੇ ਹੋ ਗਏ। ਠੀਕ ਹੈ ਜੀ। ਉਹਨਾਂ ਪ੍ਰੈਕਟੀਕਲ ਕਰਾਇਆ, ਨਾਲ ਸਿਮਰਨ ਕਰਾਉਂਦੇ, ਦਰਸ਼ਨ ਕਰਾਉਂਦੇ ਤੇ ਫਿਰ ਦੱਸਦੇ ਜੀਵਨ ਕਿਵੇਂ ਜਿਉਣਾ। ਤੇ ਜਦੋਂ ਜੀਵ ਅਭਿਆਸ ਕਰਨ ਲੱਗ ਜਾਂਦਾ ਹੈ, ਨਾਦੀ ਹੋ ਜਾਂਦਾ ਹੈ, ਉਹਦੇ ਅੰਦਰ ਨਿਰਮਲਤਾ ਇੰਨੀ ਆ ਜਾਂਦੀ ਵੀ ਉਹ ਪਾਪ ਕਰਦਾ ਹੀ ਨਹੀਂਗਾ। ਉਹਨੂੰ ਉਹਦੇ ਮਨ ਦੀ ਖੁਰਾਕ ਮਿਲਣ ਲੱਗ ਗਈ। ਮਨ ਕ੍ਰੋਧ ਕਦੋਂ ਕਰਦਾ? ਜਦੋਂ ਸੁੱਕਾ ਹੁੰਦਾ। ਸ਼ਬਦ ਦੀ ਖੁਰਾਕ ਨਹੀਂ ਉਹਨੂੰ ਮਿਲਦੀ, ਅੰਮ੍ਰਿਤ ਨਹੀਂ ਉਹਨੂੰ ਮਿਲਦਾ। ਸੁੱਕਾ ਮਨ ਜਿਹੜਾ ਕ੍ਰੋਧ ਕਰਦਾ, ਨਸ਼ੇ ਦਾ ਸਹਾਰਾ ਲੈਂਦਾ ਹੈ, ਕਾਮ ਦਾ ਸਹਾਰਾ ਲੈਂਦਾ ਹੈ, ਮਨ ਨੂੰ ਆਪਦੀ ਖੁਰਾਕ ਦਾ ਨਹੀਂ ਪਤਾ। ਉਹ ਜਦੋਂ ਗੁਰਮੰਤਰ ਦੀ ਕਮਾਈ ਅਭਿਆਸੀ ਗੁਰਮੁਖ ਹੋ ਗਏ, ਉਹਨਾਂ ਅੰਦਰ ਅੰਮ੍ਰਿਤ ਪ੍ਰਗਟ ਹੋਣ ਲੱਗ ਗਿਆ ਤੇ ਉਹ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਫਿਰ ਗੁਰੂ ਨਾਨਕ ਦੇਵ ਮਹਾਰਾਜ ਤੋਂ ਬਾਅਦ 200 225 ਸਾਲ ਪ੍ਰਚਾਰ ਹੋਰ ਹੋ ਗਿਆ। ਵੱਡੇ ਵੱਡੇ ਮਹਾਂਪੁਰਖ ਆਏ, ਪੂਰਨ ਸਤਿਗੁਰ, ਧਰਤੀ ਸਵਰਗ ਬਣ ਗਈ। ਦੇਸ਼ਾਂ ਵਿਦੇਸ਼ਾਂ ਚੋਂ ਸੰਗਤ ਆਉਣ ਲੱਗੀ। ਇਤਿਹਾਸ ਅਜੇ ਪੂਰਾ ਨਹੀਂ ਲਿਖਿਆ ਗਿਆ, ਪਤਾ ਨਹੀਂ ਕਿੰਨੀਆਂ ਕੁ ਮਹਾਰਾਜ ਸੱਚੇ ਪਾਤਸ਼ਾਹ ਹੋਣਾਂ ਨੇ ਮੈਦਾਨੇ ਜਿੱਤ ਲਏ ਸੀ। ਇਤਿਹਾਸ ਤਾਂ ਚਲੋ ਸਰਚ ਹੁੰਦੀ ਰਹਿੰਦੀ ਹੈ। ਸਾਰੀ ਧਰਤੀ ਆ ਕੇ ਕਰਤਾਰਪੁਰ, ਦਰਬਾਰ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਢੁੱਕੀ ਲੱਗ ਗਏ। ਪੰਡਾਲ ਸਜੇ ਗੁਰਾਂ ਦੇ, ਮੇਲੇ ਲੱਗੇ ਇੱਥੇ। ਮਹਾਰਾਜ ਹੋਣਾਂ ਕਿਰਪਾ ਕੀਤੀ, ਪ੍ਰਤੱਖ ਕੀਤਾ। ਹੁਣ ਉਹਨਾਂ ਤੋਂ ਬਾਅਦ ਉਹਨਾਂ ਸਿੱਖੀ ਉਦੋਂ ਪ੍ਰਗਟ ਕੀਤੀ। ਆਪਾਂ ਹੁਣ ਕਿੰਨੇ ਆ ਤੇ ਕਿੰਨੇ ਗੁਰੂ ਘਰ ਨੇ ਤੇ ਕਿੰਨਾ ਆਪਣੇ ਕੋਲ ਪੈਸਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖਾਂ ਦੇ ਕੋਲ 100-100 ਗੁਣਾ, 150-150 ਗੁਣਾ ਪੈਸਾ, ਤੇ ਕਿੰਨੇ ਆ, ਕਿੰਨੇ ਗੁਰੂ ਘਰ ਨੇ ਤੇ ਕਿੰਨੇ ਆਪਾਂ ਸਿੱਖ ਆ। ਤੇ ਅੱਜ ਆਪਾਂ ਵੇਖ ਲਓ, ਆਪਣਾ ਪ੍ਰਚਾਰ ਵੇਖ ਲਓ ਤੇ ਉਹਨਾਂ ਦਾ ਢੰਗ ਵੇਖ ਲਓ। ਕਿਉਂਕਿ ਆਪਾਂ ਕਰਦੇ ਆ ਜੀ ਕੱਲੀ ਗਿਆਨ ਦੀ ਗੱਲ। ਗਿਆਨ ਵਿੱਚ ਆ ਜਾਂਦੀ ਕੱਟੜਤਾ, ਉਹਦੇ ਚ ਬਣਦੇ ਆ ਧੜੇ, ਵੱਖਰੀਆਂ ਕਮੇਟੀਆਂ, ਵੱਖਰੇ ਗੁਰੂ ਘਰ, ਜਾਤਾਂ ਦੇ ਆਧਾਰ ਤੇ, ਹੋਰ ਦੇ ਆਧਾਰ ਤੇ। ਜਿੰਨਾ ਚਿਰ ਬਾਣੀ ਦਾ ਪ੍ਰੈਕਟੀਕਲ ਨਹੀਂ ਹੁੰਦਾ, ਸ਼ਬਦ ਦਾ ਅਭਿਆਸ ਕਰਾ ਕੇ ਅੰਦਰੋਂ ਅੰਮ੍ਰਿਤ ਨਹੀਂ ਆਉਂਦਾ, ਠੰਡਕ ਨਹੀਂ ਮਿਲਦੀ, ਜੀਵ ਨਹੀਂ ਮੰਨਦਾ, ਨਾ ਉਹਦੇ 'ਚ ਕੋਈ ਸੁਧਾਰ ਆਉਂਦਾ।
ਕੱਲਾ ਗੱਲਾਂ ਦੇ ਨਾਲ ਨਹੀਂ ਕੋਈ ਗੱਲ ਬਣਦਾ। ਜੀਵ ਹੋਰ ਹੋਰ ਇੱਕ ਪ੍ਰਚਾਰਕ ਛੱਡਿਆ, ਦੂਜੇ ਨੂੰ ਸੁਣ ਲਿਆ, ਦੂਜੇ ਨੂੰ ਛੱਡਿਆ, ਤੀਜੇ ਨੂੰ ਸੁਣ ਲਿਆ। ਤੇ ਜਦੋਂ ਸਾਰੇ ਪ੍ਰਚਾਰਕ ਮਿਲ ਕੇ ਕਹਿਣਗੇ ਤੇਰਾ ਕੱਖ ਨਹੀਂ ਉਹ ਬਣਨਾ, ਪਹਿਲਾਂ ਸ਼ਬਦ ਦਾ ਅਭਿਆਸ ਕਰਿਆ ਕਰ, ਕਮਾਈ ਤੋਂ ਬਿਨਾਂ ਹੀ ਤੂੰ ਗਿਆਨ ਕਰੀ ਜਾਂਦਾ ਤੇ ਸੁਣੀ ਜਾਂਦਾ। ਜੋ ਜੀ ਹੋਏ ਸੋ ਉਗਵੇ, ਮੂੰਹ ਕਾ ਕਹਿਆ ਵਾਓ। ਇਹ ਤਾਂ ਹਵਾ ਚ ਉੱਡ ਜਾਂਦੀਆਂ ਕੰਨਾਂ ਵਾਲੀਆਂ ਗੱਲਾਂ, ਅਭਿਆਸ ਕਰਿਆ ਕਰ। ਜਦੋਂ ਇੱਕ ਇੱਕ ਸਿੱਖ ਦਾ ਚੌਂਕੜਾ ਲੱਗਣ ਲੱਗ ਗਿਆ, ਬਾਣੀ ਪੜ੍ਹਨ ਲੱਗ ਗਿਆ, ਚਾਰੇ ਵਰਨੀ ਸਿੱਖ ਨੇ ਜੀ, ਤੇ ਦੇਖਿਆ ਜੇ ਫਿਰ ਮਨ ਟਿਕਦਾ ਕਿ ਨਹੀਂ, ਅਨਹਦ ਵੱਜਦਾ ਕਿ ਨਹੀਂ। ਜਿਵੇਂ ਜਿਵੇਂ ਸੁਰਤੀ ਚੜ੍ਹੇਗੀ ਤੇ ਆਨੰਦ ਦੇਖਿਆ ਜੇ ਅੰਦਰੋਂ ਕਿੰਨਾ ਆਉਂਦਾ। ਸਾਰਿਆਂ ਦਾ ਇੱਕੋ ਗਿਆਨ ਆ, ਉਹ ਹੈ ਸੱਚ ਦੀ ਜੋਤ ਵਿੱਚ ਅਭੇਤ ਹੋਣਾ। ਇਹ ਤਾਂ ਹੈ ਨਹੀਂ ਵੀ ਜਿਵੇਂ ਹੁਣ ਸਿੱਖ ਗੁਜ਼ਰਦਾ ਹੈ, ਉਹਨੂੰ ਧਰਮਰਾਜ ਹਫ਼ਤਾ ਉਡੀਕਦਾ, ਮਾਲਵੇ ਵਾਲੇ 10 ਦਿਨਾਂ ਬਾਅਦ ਭੋਗ ਪਾਉਂਦੇ, ਉੱਥੇ 10 ਦਿਨ ਧਰਮਰਾਜ ਨੇ ਉਡੀਕਣਾ। ਆਪਣੇ ਇੱਧਰ 13 ਦਿਨਾਂ ਦਾ ਹੈ ਤੇ 13 ਦਿਨ ਧਰਮਰਾਜ ਉਡੀਕਦਾ, ਕੋਈ ਚੌਥੇ ਤੇ ਪਾਉਂਦਾ, ਚੌਥੇ ਉਹ ਸਾਨੂੰ ਥੋੜ੍ਹਾ ਉਡੀਕਦੇ ਆ, ਉਹ ਤਾਂ ਵਿਧਾਨ ਹੈ। ਸਿੱਖ, ਮੁਸਲਮਾਨ, ਈਸਾਈ, ਮਾਲਵੇ, ਮਾਝੇ ਵਾਲੇ, ਦਿੱਲੀ ਵਾਲੇ, ਹਰਿਆਣੇ ਵਾਲੇ ਸਾਰੇ ਇੱਕੋ ਜਗ੍ਹਾ ਤੋਂ ਹੀ ਆ ਰਹੇ ਆ ਤੇ ਇੱਕੋ ਹੀ ਜਾ ਰਹੇ, ਉਹ ਆਪਦਾ ਲੈ ਜਾਂਦੇ ਆ। ਇਹ ਤਾਂ ਸਾਡੇ ਭੋਗ ਨੇ, ਸਾਡੇ ਦਿਨ ਨੇ, ਸਾਡੀਆਂ ਵਾਰਾਂ ਨੇ, ਸਾਡਾ ਹੀ ਰਸਮਾਂ, ਕੁਛ ਨਹੀਂ ਹੈ। ਮੁਕਤ ਕੌਣ ਹੁੰਦਾ ਹੈ? ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ। ਜਿਹਦੀ ਜੋਤ ਨਾਲ ਜੋਤ ਮਿਲ ਗਈ, ਨਾਮ ਚ ਸਮਾ ਗਿਆ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ, ਜੋਤੀ ਜੋਤ ਰਲੀ ਸੰਪੂਰਨ ਥੀਆ। ਤੇ ਜੇ ਜੋਤ ਵਿੱਚ ਜੋਤ ਨਹੀਂ ਰਲੀ, ਨਾਮ ਦਾ ਭੇਤ ਨਹੀਂ ਆਇਆ, ਨਾਮ 'ਚ ਨਹੀਂ ਸਮਾਇਆ, ਤੇ ਉਹ ਫਿਰ ਮਾਇਆ ਧਾਰੀ ਹੋਵੇਗਾ, ਅਭਿਆਸ ਨਹੀਂ ਕਰਦਾ ਹੋਣਾ। ਤੇ ਫਿਰ ਜਿੱਥੇ ਵੀ ਜਾ ਕੇ ਉਹਦਾ ਧਿਆਨ ਹੈ, ਉੜਤੇ ਕੋ ਉੜਤਾ ਮਿਲੇ, ਜੀਵਤੇ ਕੋ ਜੀਵਤਾ। ਜੇ ਸਤੋ ਗੁਣੀ ਸੀ ਆਕਾਸ਼ 'ਚ ਗਿਆ, ਜਿਹੜੇ ਵੀ ਫੁਰਨਿਆਂ ਦੇ ਵਿੱਚ ਸੀਗਾ ਰਜੋ ਗੁਣ ਹੀ ਭੂਮ ਲੋਕ ਦੀਆਂ ਜੂਨਾਂ 'ਚ ਗਿਆ, ਤੇ ਤਮੋ ਗੁਣੀ ਸੀ ਤੇ ਪਤਾਲ ਲੋਕ ਦੀਆਂ ਜੂਨਾਂ 'ਚ ਗਿਆ। ਜੂਨਾਂ 'ਚ ਗਿਆ ਉਹ ਮਨ। ਭਾਵੇਂ ਪਿੱਛੋਂ ਕੋਈ ਉਹਦੀਆਂ ਅਰਦਾਸਾਂ ਕਰੇ, ਜੋ ਮਰਜ਼ੀ ਉਹਦੀ ਗੰਗਾ ਤੇ ਜਾ ਕੇ ਮੁਕਤੀ ਕਰਾਏ, ਉਹ ਕਿਸੇ ਨੂੰ ਲਾਇਸੈਂਸ ਨਹੀਂ ਦਿੱਤਾ ਹੋਇਆ ਵੀ ਤੁਹਾਡੇ ਕਹਿਣ ਤੇ ਕੱਢਦੇ। ਉਹ ਤਾਂ ਸਾਡੀਆਂ ਨੇ ਨਾ ਜੀ, ਭਰਮ ਨੇ ਸਾਡੇ। ਕਿਹੜਾ ਮਨੁੱਖ ਹੈ ਜਿਹਨੂੰ ਮਹਾਰਾਜ ਦੀ ਦਰਗਾਹ 'ਚੋਂ ਲਾਇਸੈਂਸ ਮਿਲਿਆ ਹੋਇਆ? ਇੱਕ ਸੰਤਾਂ ਨੂੰ ਮਿਲਿਆ ਹੋਇਆ ਲਾਇਸੈਂਸ। ਉਹਨਾਂ ਨੂੰ ਵੀ ਐਵੇਂ ਨਹੀਂ ਵੀ ਜਾ ਤੈਨੂੰ ਤਾਰਤਾ, ਧੱਕੇ ਨਾਲ ਹੀ ਦਰਗਾਹ 'ਚ ਵਾੜਤਾ। ਉਹਨਾਂ ਨੂੰ ਲਾਇਸੈਂਸ ਮਿਲਿਆ ਹੈ ਨਾਮ ਜਪਾਉਣ ਦਾ, ਉਹਨਾਂ ਤੇ ਕਿਰਪਾ ਹੋਈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਰਾਮ ਨੇ ਮੁਕਤੀ ਦੇਣੀ ਹੈ ਕਦੋਂ? ਜਦੋਂ ਸੰਤਾਂ ਨਾਲ ਰਲ ਕੇ ਨਾਮ ਜਪਾਂਗੇ। ਸੰਤ ਨਾਮ ਜਪਾਉਂਦੇ ਨੇ, ਤੁਹਾਨੂੰ ਮੁਕਤੀ ਮਿਲ ਜਾਣੀ ਹੈ। ਜਿਉਂਦਿਆਂ ਜੀ ਨਾਮ ਜਪ ਲਓ, ਬਾਅਦ ਚ ਆਪੇ ਭਾਵੇਂ ਅਰਦਾਸਾਂ ਕਰਾਉਣ ਨਾ ਕਰਾਉਣ, ਤੂੰ ਮੁਕਤ ਹੈ। ਜਿਉਂਦੇ ਜੀ ਪ੍ਰਵਾਨ ਹੋ ਗਿਆ।
ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਆਪ ਸਵਾਰ ਲਿਆ ਤੂੰ। ਤੇ ਸੰਤ ਇਸੇ ਕਰਕੇ ਨਾਮ ਜਪਾਉਂਦੇ ਆ, ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ। ਤੇ ਸੰਤਾਂ ਦੀ ਨਿਸ਼ਾਨੀ ਹੈ, ਜਦੋਂ ਉਹਨਾਂ ਦੇ ਨਾਲ ਬੈਠ ਕੇ ਨਾਮ ਜਪੀਏ ਨਾ, ਬੜੀ ਛੇਤੀ ਅਨਹਦ ਬਾਣੀ ਅੰਦਰ ਪ੍ਰਗਟ ਹੋ ਜਾਂਦੀ। ਉਹ ਪੂਰਨ ਸੰਤ ਹੈ। ਤੁਸੀਂ ਕਹੋਗੇ ਥੋੜ੍ਹਾ ਹੀ ਟਾਈਮ ਅਭਿਆਸ ਹੋਇਆ, ਵੱਖਰੀਆਂ ਵੱਖਰੀਆਂ ਧੁਨਾਂ ਸੁਣਦੀਆਂ। ਅੱਜ ਬਹੁਤ ਸਾਰੇ ਗੁਰਮੁਖਾਂ ਦਾ ਪ੍ਰੈਕਟੀਕਲ ਹੋਣ ਲੱਗ ਗਿਆ। ਗੁਰਮੁਖੋ, ਜਿਹੜੇ ਘਰਾਂ 'ਚ ਬੈਠ ਕੇ ਨਾਮ ਜਪਦੇ ਆ, ਨਾਲੇ ਕਿਰਤ ਕਰਦੇ ਆ, ਨੌਕਰੀਆਂ ਕਰਦੇ, ਖੇਤੀਬਾੜੀ ਕਰਦੇ, ਨਾਲ ਉਹਨੂੰ ਅੰਦਰੋਂ ਵੀ ਆਤਮਿਕ ਮੰਡਲਾਂ ਦੇ ਆਨੰਦ ਮਾਣ ਰਹੇ। ਜੋ ਗੁਰੂ ਨਾਨਕ ਦੇਵ ਜੀ ਸਿੱਖੀ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸੰਸਾਰ ਦੀ ਦੌਲਤ ਵੀ ਵੰਡ ਕੇ ਛਕਣੀ ਹੈ ਤੇ ਆਹ ਬ੍ਰਹਮ ਦਾ ਖਜ਼ਾਨਾ ਹੈ, ਇਹ ਵੀ ਹਰ ਇੱਕ ਸਿੱਖ ਨੇ ਆਪ ਵੀ ਜਪਣਾ, ਦੂਜਿਆਂ ਨੂੰ ਵੀ ਜਪਾਉਣਾ ਤੇ ਅੰਦਰੋਂ ਬ੍ਰਹਮ ਦੇ ਖਜ਼ਾਨੇ ਦਾ ਗਿਆਨ ਵੀ ਵੰਡ ਕੇ ਛਕਣਾ, ਤਾਂ ਕਿ ਸਾਰਾ ਮਿਟ ਗਏ ਗਵਨ ਪਾਏ ਵਿਸ਼ਰਾਮ, ਨਾਨਕ ਸਦ ਕੁਰਬਾਨ। ਉਸ ਬ੍ਰਹਮ ਤੋਂ, ਉਸ ਪਾਰ ਬ੍ਰਹਮ ਤੋਂ ਸਦਾ ਕੁਰਬਾਨ ਜਾਈਏ ਤੇ ਦੁਨੀਆ ਵਡਭਾਗੀ ਹੋ ਜਾਵੇ ਵੀ ਪਿਆਰਿਓ, ਆਹ ਹੁੰਦੀ ਹੈ ਸਿੱਖੀ। ਜਦੋਂ ਦਾ ਮੈਂ ਇਹਨਾਂ ਗੁਰਮੁਖਾਂ ਦਾ ਸੰਗ ਕਰਨ ਲੱਗਾ ਨਾ, ਮੇਰਾ ਸਿਮਰਨ ਚੱਲਣ ਲੱਗ ਪਿਆ। ਜਦੋਂ ਦਾ ਮੈਂ ਐਸ ਗੁਰਮੁਖ ਦਾ ਸੰਗ ਕਰਨ ਲੱਗਾ, ਮੇਰੇ ਅੰਦਰ ਵੀ ਅਨਹਦ ਬਾਣੀ ਅੰਮ੍ਰਿਤ ਰਸ ਪ੍ਰਗਟ ਹੋ ਗਿਆ, ਮੇਰਾ ਵੀ ਆਇਆ ਸਫਲ।